Sarbjit Kaur ਦੀ ਆਈ ਵੀਡੀਓ ਸਾਹਮਣੇ। ਸਰਬਜੀਤ ਕੌਰ ਨੇ ਆਪਣੀ ਮਰਜ਼ੀ ਨਾਲ ਕਰਵਾਇਆ ਵਿਆਹ, ਇਸਲਾਮ ਧਰਮ ਕਬੂਲ ਕੇ, ਜਿਸ ਨੇ ਉੱਥੇ ਸ਼ੇਖੂਪੁਰ ਦੇ ਰਹਿਣ ਵਾਲੇ ਇੱਕ ਨੌਜਵਾਨ ਨਾਲ ਵਿਆਹ ਕਰਵਾਇਆ ਹੈ, ਜੋ ਇਸ Sarbjit kaur ਦੀ ਵੀਡੀਓ ਤੋਂ ਬਾਅਦ ਹੜਕੰਪ ਮਚ ਗਿਆ ਹੈ ਪੂਰੇ ਪੰਜਾਬ ਦੇ ਵਿੱਚ ਕਿ ਪੰਜਾਬ ਦੀਆਂ ਔਰਤਾਂ ਨੂੰ ਪਾਕਿਸਤਾਨ ਹੁਣ ਜਾਣ ਦੀ ਆਗਿਆ ਨਹੀਂ ਦਿੱਤੀ ਜਾਵੇਗੀ। ਜੋ ਪਾਕਿਸਤਾਨ ਵਿੱਚ ਇਹ ਔਰਤਾਂ ਜਾਂਦੀਆਂ ਨੇ ਤੇ ਉੱਥੇ ਜੋ ਉੱਥੋਂ ਦੇ ਲੋਕ ਹੁੰਦੇ ਨੇ, ਇਹਨਾਂ ਨੂੰ ਵਰਗਲਾ ਕੇ ਇਸਲਾਮ ਧਰਮ ਕਬੂਲ ਕਰਵਾ ਕੇ ਇਹਨਾਂ ਦੇ ਨਾਲ ਨਿਕਾਹ ਕਰਵਾ ਲੈਂਦੇ ਨੇ। ਪਰ ਸਰਬਜੀਤ ਕੌਰ ਨੇ ਇਸ ਵੀਡੀਓ ਦੇ ਵਿੱਚ ਕੀ ਦੱਸਿਆ ਸੱਚ, ਜੋ ਤੁਸੀਂ ਇਹ ਵੀਡੀਓ ਦੇਖੋਗੇ ਤਾਂ ਤੁਸੀਂ ਖੁਦ ਹੈਰਾਨ ਹੋਗੇ। ਤੁਸੀਂ ਜਿਹੜੇ ਹੋ Awaz-A-Panjab ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਤੇ ਵੱਡੀ ਖਬਰ ਮਿਲ ਸਕੇ। ਸੋ ਜ਼ਿਲ੍ਹਾ ਕਪੂਰਥਲਾ ਦੀ ਰਹਿਣ ਵਾਲੀ ਸਰਬਜੀਤ ਕੌਰ, ਜਿਹੜੇ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮਨਾਉਣ ਵਾਸਤੇ ਪਾਕਿਸਤਾਨ ਗਏ। ਹਰ ਸਾਲ ਸੰਗਤਾਂ ਗੁਰਧਾਮਾਂ ਦੇ ਦਰਸ਼ਨ ਕਰਨ ਵਾਸਤੇ ਤੇ ਉੱਥੇ ਪਹਿਲੇ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਵਾਸਤੇ ਜਾਂਦੀਆਂ ਨੇ। ਜੋ ਇਸ ਸਾਲ ਵੀ ਇਹ ਜਥਾ ਗਿਆ, ਜਿਨ੍ਹਾਂ ਦੇ ਵਿੱਚੋਂ ਇੱਕ ਸਰਬਜੀਤ ਕੌਰ ਜ਼ਿਲ੍ਹਾ ਕਪੂਰਥਲਾ ਦੀ, ਜਿਸ ਦੀ ਸਿਫਾਰਿਸ਼ ਜੋ ਸੁਲਤਾਨਪੁਰ ਲੋਧੀ SGPC ਦੇ ਮੈਂਬਰ ਦੇ ਵੱਲੋਂ ਕੀਤੀ ਗਈ ਤੇ ਉਸ ਦੀ ਚੋਣ ਹੋਈ ਔਰ ਉਹ ਪਾਕਿਸਤਾਨ ਪਹੁੰਚ ਗਈ। ਸੋ ਪਾਕਿਸਤਾਨ ਜਾ ਕੇ ਉਸਨੇ ਇਸਲਾਮ ਧਰਮ ਕਬੂਲ ਕਰ ਲਿਆ। ਉੱਥੇ ਸ਼ੇਖੂਪੁਰ ਦੇ ਇੱਕ ਨੌਜਵਾਨ ਨਾਲ, ਇੱਕ ਵਿਅਕਤੀ ਨਾਲ ਨਿਕਾਹ ਕਰ ਲਿਆ। ਉਸ ਤੋਂ ਬਾਅਦ ਉਸਨੇ ਸੋਸ਼ਲ ਮੀਡੀਆ ਦੇ ਉੱਪਰ ਇਹ ਵੀਡੀਓ ਪਾਈ ਹੈ, ਜਿਸ ਨੇ ਹੜਕੰਪ ਮਚਾ ਦਿੱਤਾ ਹੈ। ਸੋਸ਼ਲ ਮੀਡੀਆ ਵਿੱਚ ਵਾਇਰਲ ਹੋ ਰਹੀ ਉਸ ਦੀ ਇਹ ਵੀਡੀਓ ਵਿੱਚ ਉਸਨੇ ਆਪਣਾ ਨਾਮ ਸਰਬਜੀਤ ਕੌਰ ਤੋਂ ਬਦਲ ਕੇ ਨੂਰ ਹੁਸੈਨ ਰੱਖਿਆ ਤੇ ਉਹ ਕਹਿੰਦੀ ਕਿ ਮੈਂ 9 ਸਾਲ ਤੋਂ ਇਸ ਵਿਅਕਤੀ ਨੂੰ ਜੋ ਸੋਸ਼ਲ ਮੀਡੀਆ ਦੇ ਜ਼ਰੀਏ ਜਾਣਦੀ ਹਾਂ। ਇਸ ਤੋਂ ਇਲਾਵਾ ਉਹ ਕਹਿੰਦੀ ਕਿ ਉਸਦਾ ਪਹਿਲਾ ਤਲਾਕ ਹੋ ਗਿਆ, ਜਿਸ ਤੋਂ ਬਾਅਦ ਉਹ ਹੁਣ ਨਿਕਾਹ ਕਰਾ ਰਹੀ ਹੈ। ਸੋ ਤੁਹਾਨੂੰ ਅਸੀਂ ਉਸ ਦੀ ਵੀਡੀਓ ਸੁਣਾਉਂਦੇ ਹਾਂ, ਜੋ ਸਰਬਜੀਤ ਕੌਰ ਜਿਹੜੀ ਕਿ ਕਪੂਰਥਲਾ ਦੀ ਰਹਿਣ ਵਾਲੀ ਹੈ ਔਰ ਉੱਥੇ ਜਾ ਕੇ ਪਾਕਿਸਤਾਨ ਦੇ ਵਿੱਚ ਹੁਣ ਆਪਣਾ ਵਿਆਹ ਕਰਵਾ ਕੇ ਰਹਿ ਰਹੀ ਹੈ। ਤੁਸੀਂ ਉਸ ਦੀ ਇਹ ਵੀਡੀਓ ਪਹਿਲਾਂ ਸੁਣੋ।
ਤੁਸੀਂ ਮੁਸਲਮਾਨ ਹੋਣਾ ਚਾਹ ਰਹੇ ਹੋ?
ਹਾਂਜੀ।
ਆਪਣੀ ਮਰਜ਼ੀ ਨਾਲ ਹੋਣਾ ਚਾਹ ਰਹੇ ਹੋ?
ਹਾਂਜੀ, ਮੈਂ ਇਹਨਾਂ ਤੋਂ ਪਿਆਰ ਕਰਦੀ ਹਾਂ ਤੇ ਕਾਫੀ 9 ਸਾਲਾਂ ਤੋਂ ਜਾਣਦੀ ਹਾਂ ਨਾ।
ਅੱਛਾ।
ਤੇ ਮੈਂ ਆਪਣੀ
ਤੇ ਇਸਲਾਮ ਵੀ ਤੁਸੀਂ ਮਰਜ਼ੀ ਨਾਲ ਕਬੂਲ ਕਰ ਰਹੇ ਹੋ?
ਮਰਜ਼ੀ ਨਾਲ।
ਡਿਵੋਰਸ ਹੋ ਗਈ ਹੈ ਤੁਹਾਡੀ?
ਹਾਂਜੀ।
ਤਲਾਕ ਹੋ ਗਈ ਹੈ ਤੁਹਾਡੀ?
ਜੀ।
ਠੀਕ ਹੈ। 10,000 रुपये हक महर के एवज़ रूबरू गवाहान अल्लाह के हुक्म से किया जा रहा है कि आपको कबूल है?
ਸੋ ਇਹ ਸੀ ਉਹ ਸਰਬਜੀਤ ਕੌਰ ਦਾ ਨਿਕਾਹ ਹੋਇਆ ਸ਼ੇਖੂਪੁਰ ਦੇ ਇੱਕ ਵਿਅਕਤੀ ਦੇ ਨਾਲ। 9 ਸਾਲ ਤੋਂ ਉਹ ਇਸ ਦੇ ਸੰਪਰਕ ਵਿੱਚ ਸੀ। ਸਭ ਤੋਂ ਹੈਰਾਨੀ ਵਾਲੀ ਗੱਲ ਹੈ ਕਿ ਸਰਬਜੀਤ ਕੌਰ ਨੂੰ ਇਸ ਗੱਲ ਨੂੰ ਉਸਨੇ ਕਬੂਲ ਕੀਤਾ ਹੈ ਤੇ ਉਸਦਾ ਵੀ ਤਲਾਕ ਹੋਇਆ, ਜਦੋਂ ਕਿ ਪਹਿਲਾਂ ਜਾਣਕਾਰੀ ਮਿਲੀ ਸੀ ਕਿ ਉਸਦਾ ਪਤੀ ਵਿਦੇਸ਼ ਵਿੱਚ ਰਹਿੰਦਾ ਹੈ ਅਤੇ ਉਹ ਵੀ ਡੰਕੀ ਰੂਟ ਦੇ ਰਾਹੀਂ ਵਿਦੇਸ਼ ਜਾਣ ਦੀ ਕੋਸ਼ਿਸ਼ ਕਰ ਰਹੀ ਸੀ। ਉਸ ਤੋਂ ਜ਼ਿਆਦਾ ਹੈਰਾਨੀ ਉਦੋਂ ਹੁੰਦੀ ਹੈ ਜਦੋਂ ਸਰਬਜੀਤ ਕੌਰ ਕਹਿੰਦੀ ਕਿ ਮੈਂ ਇਹਨਾਂ ਨੂੰ ਜਿਹੜਾ ਕਿ ਪਿਆਰ ਕਰਦੀ ਹਾਂ ਤੇ 9 ਸਾਲ ਤੋਂ ਮੈਂ ਜਾਣਦੀ ਹਾਂ, ਕਿਉਂਕਿ ਇਹ 9 ਸਾਲ ਤੱਕ ਸਭ ਕੁਝ ਲੁਕੋ ਕੇ ਰੱਖਣਾ ਵੀ ਵੱਡੀ ਗੱਲ ਹੈ। ਸੋ ਸੋਸ਼ਲ ਮੀਡੀਆ ਦੇ ਉੱਪਰ ਉਸ ਦੀ ਇਹ ਦੋਸਤੀ ਹੋਈ ਸੀ ਪਾਕਿਸਤਾਨ ਦੇ ਇਸ ਵਿਅਕਤੀ ਦੇ ਨਾਲ, ਜਿਸ ਦਾ ਨਾਮ ਹੈ ਨਾਸਿਰ, ਜੋ ਸੋਸ਼ਲ ਮੀਡੀਆ ਦੇ ਉੱਪਰ ਇਹ ਦੋਸਤੀ ਆਖਰ ਹੁਣ ਵਿਆਹ ਦੇ ਵਿੱਚ ਬਦਲ ਗਈ। ਇਸ ਤੋਂ ਪਹਿਲਾਂ ਕਰਤਾਰਪੁਰ ਸਾਹਿਬ ਵਿਖੇ ਦਰਸ਼ਨ ਕਰਨ ਦੇ ਬਹਾਨੇ ਸਰਬਜੀਤ ਕੌਰ ਨਾਸਰ ਨੂੰ ਮਿਲਣ ਪਾਕਿਸਤਾਨ ਗਈ ਸੀ। ਹਾਲਾਂਕਿ ਭਾਰਤੀ ਏਜੰਸੀਆਂ ਪਾਕਿਸਤਾਨੀ ਅਧਿਕਾਰੀਆਂ ਨਾਲ ਸੰਪਰਕ ਕਰ ਰਹੀਆਂ ਨੇ। ਸੋ ਇਹ ਸਰਬਜੀਤ ਕੌਰ ਜਿਹੜੇ ਕਿ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਅਮਾਈਨਪੁਰ ਦੀ ਰਹਿਣ ਵਾਲੀ ਹੈ, ਜੋ ਹੁਣ ਪੰਜਾਬ ਛੱਡ ਕੇ, ਭਾਰਤ ਛੱਡ ਕੇ ਪਾਕਿਸਤਾਨ ਦੀ ਵਸਨੀਕ ਹੋ ਗਈ ਹੈ। ਪਾਕਿਸਤਾਨ ਦੇ ਵਿੱਚ ਨਾਸਰ ਸ਼ੇਖੂਪੁਰ ਦੇ ਰਹਿਣ ਵਾਲੇ ਦੇ ਨਾਲ ਵਿਆਹ ਕਰਵਾ ਚੁੱਕੀ ਹੈ, ਜੋ ਪੂਰੇ ਹੜਕੰਪ ਮਚਿਆ ਹੋਇਆ ਪੰਜਾਬ ਦੇ ਵਿੱਚ। ਐਸਜੀਪੀਸੀ ਦੇ ਵੱਲੋਂ ਹੁਣ ਅੱਗੇ ਤੋਂ ਅਜਿਹਾ ਨਹੀਂ ਕੀਤਾ ਜਾਵੇਗਾ। ਔਰਤਾਂ ਦੇ ਉੱਪਰ ਪਾਬੰਦੀ ਲਾਈ ਜਾ ਰਹੀ ਹੈ ਕਿ ਔਰਤਾਂ ਨੂੰ ਪਾਕਿਸਤਾਨ ਨਾ ਜਾਣ ਦਿੱਤਾ ਜਾਵੇ, ਜਿਹੜੀਆਂ ਔਰਤਾਂ ਪਾਕਿਸਤਾਨ ਜਾਂਦੀਆਂ ਨੇ ਔਰ ਉੱਥੇ ਰਹਿ ਜਾਂਦੀਆਂ ਨੇ। ਸੋ ਪਾਕਿਸਤਾਨ ਦੇ ਉਹ ਵਿਅਕਤੀ ਜਿਹੜੇ ਕਿ ਉਹਨਾਂ ਦੇ ਕੋਲ ਬਹੁਤ ਸਾਰੇ ਕੁਝ ਅਜਿਹੇ ਇਲਮ ਹੁੰਦੇ ਨੇ, ਜਿਹੜੇ ਉਹ ਪਾਕਿਸਤਾਨ ਦੇ ਵਿੱਚ ਕਾਲੇ ਜਾਦੂ ਹੁੰਦੇ ਨੇ, ਤੇ ਉਹ ਕਾਲੇ ਜਾਦੂਆਂ ਦੇ ਨਾਲ ਉਹ ਕੀਲ ਲੈਂਦੇ ਨੇ ਉਹਨਾਂ ਔਰਤਾਂ ਨੂੰ ਤੇ ਉੱਥੇ ਆਪਣੇ ਕੋਲ ਰੱਖ ਲੈਂਦੇ ਨੇ, ਜਿਸ ਨੂੰ ਲੈ ਕੇ ਸਰਬਜੀਤ ਕੌਰ ਵੀ ਕਹਿੰਦੇ ਸ਼ਿਕਾਰ ਹੋਈ ਹੈ, ਜੋ ਇੱਕ ਕਾਲੇ ਇਲਮ ਦੇ ਦੁਆਰਾ ਕੀਲ ਲਈ ਗਈ। ਜਦੋਂ ਕਿ ਉੱਥੇ ਗਈ ਤੇ ਉੱਥੇ ਉਸ ਨੂੰ ਜਿਹੜਾ ਕਿ ਇੱਕ ਨਾਸਰ ਸ਼ੇਖੂਪੁਰ ਦੇ ਰਹਿਣ ਵਾਲੇ ਨੇ ਉੱਥੇ ਆਪਣੇ ਕੋਲ ਰੱਖਿਆ ਤੇ ਉਸ ਦਾ ਨਿਕਾਹ ਕਰਵਾਇਆ ਗਿਆ, ਜੋ ਉਸ ਦੀ ਵੀਡੀਓ ਆਈ ਹੈ, ਜਿਹੜੀ ਕਿ ਉਹ ਖੁਦ ਮੰਨ ਰਹੀ ਹੈ ਕਿ ਮੈਂ ਆਪਣੀ ਮਨ ਮਰਜ਼ੀ ਨਾਲ ਇਹ ਵਿਆਹ ਕਰਵਾਇਆ, ਮੇਰੇ ਉੱਪਰ ਕਿਸੇ ਤਰ੍ਹਾਂ ਦਾ ਦਬਾਅ ਨਹੀਂ। ਪਰ ਹੁਣ ਇਸ ਦੀ ਅਸਲ ਸੱਚਾਈ ਕੁਝ ਹੋਰ ਹੋਵੇਗੀ, ਜਦੋਂ ਵੀ ਸਾਹਮਣੇ ਆਵੇਗੀ ਉਹ ਤੁਹਾਡੇ ਨਾਲ ਅਸੀਂ ਪੇਸ਼ ਕਰਾਂਗੇ। ਸੋ ਸਰਬਜੀਤ ਕੌਰ ਦੇ ਜਾਣ ਨਾਲ ਹੋਰ ਵੀ ਜਿਹੜੀਆਂ ਔਰਤਾਂ ਨੇ ਉਹਨਾਂ ਦੇ ਉੱਪਰ ਵੀ ਪਾਬੰਦੀ ਲੱਗ ਗਈ ਹੈ ਪਾਕਿਸਤਾਨ ਜਾਣ ਤੇ।